ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Daily Life Vlog ਤੇ। ਅੱਜ ਅਸੀਂ ਬਣਾਉਣ ਲੱਗੇ ਹਾਂ dal ਤੇ ਨਾਲ ਮਾਹ ਛੋਲਿਆਂ ਦੀ dal.
ਨਾਲ ਮਾਂਹ ਛੋਲਿਆਂ। ਇਹ ਰਹਿਣ ਦਿਆ ਕਰ ਬਲੌਗ ਦੇ ਵਿੱਚ। ਵੇਖੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ Daily Life Vlog channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਬਣਾਵਾਂਗੇ ਮਾਹ ਛੋਲਿਆਂ ਦੀ dal, ਤੇ dal ਬਣਾਵਾਂਗੇ ਆਪਾਂ ਬਿਲਕੁਲ ਲੰਗਰ ਵਰਗੀ। ਤੇ ਇਹਦੇ ਵਿੱਚ ਕੀ ਕੀ ਪੈਣਾ ਵਾ, ਉਹ ਤੁਹਾਨੂੰ ਦੱਸਦੇ ਹਾਂ। ਵਧੀਆ ਆਇਆ ਵਾ। ਵੇਖੋ ਜੀ, ਅੱਜ ਆਪਾਂ ਬਣਾਵਾਂਗੇ dal, ਤੇ dal ਬਣਾਵਾਂਗੇ ਆਪਾਂ ਮਾਹ ਤੇ ਛੋਲਿਆਂ ਦੀ। ਤੇ dal ਬਣਾਵਾਂਗੇ ਆਪਾਂ ਇੰਨੀ ਸਵਾਦ ਕਿ ਬਿਲਕੁਲ ਲੰਗਰ ਵਰਗੀ। ਤੇ ਵੈਸੇ ਤੇ ਆਪਾਂ dal ਖਾਂਦੇ ਲੰਗਰ ਦੀ, ਤੇ ਗੁਰਦੁਆਰੇ ਵਿੱਚ ਜਾ ਕੇ ਹੀ ਜਿਹੜਾ ਵਾ ਉਹ dal ਖਾਣ ਦਾ ਜਿਹੜਾ ਉਹ ਮਜ਼ਾ ਆਉਂਦਾ ਵਾ।
dal ਦਾ ਸਵਾਦ ਹੀ ਵੱਖਰਾ ਹੁੰਦਾ।
ਉਹ dal ਦਾ ਸਵਾਦ ਹੀ ਵੱਖਰਾ ਹੁੰਦਾ ਮਹਾਰਾਜ ਵੱਲੋਂ।
ਉਹ ਘਰ ਨਹੀਂ ਬਣ ਸਕਦੀ ਉਹਦੇ ਨਾਲ ਦੀ।
ਘਰ ਨਹੀਂ ਬਣ ਸਕਦੀ, ਪਰ ਆਪਾਂ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਇਹ ਲਈ ਆਪਾਂ ਮਾਹ ਦੀ dal ਤੇ ਵਿੱਚ ਲਈ ਹੈ ਛੋਲਿਆਂ ਦੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਤੇ ਚਾਰ ਪੰਜ ਪਾਣੀ ਕੀ ਜ਼ਿਆਦਾ ਹੀ ਵਾਰੀ ਧੋਤਾ ਵਾ, ਤੇ ਬਿਲਕੁਲ ਆਪਾਂ dal ਜਿਹੜੀ ਆ ਉਹ ਵੇਖੋ ਸਾਫ਼ ਕਰ ਦਿੱਤੀ ਆ। ਤੇ ਇਹਦੇ ਵਿੱਚ ਮੁੜ ਕੇ ਆਪਾਂ ਨੂੰ 4 ਘੰਟੇ ਹੋ ਗਏ dal ਨੂੰ ਭਿਓ ਕੇ ਤੇ ਰੱਖ ਦਿੱਤਾ। ਤੇ dal ਨੂੰ ਭਿਉਣ ਦਾ ਇਹ ਹੁੰਦਾ ਵਾ ਵੀ ਇੱਕ ਤੇ ਨਰਮ ਹੋ ਜਾਂਦੀ ਆ ਤੇ ਦੂਜਾ ਜਿਹੜੀ ਆ ਉਹ ਜਲਦੀ ਬਣ ਜਾਂਦੀ ਆ, ਜ਼ਿਆਦਾ ਘੁਲ ਜਾਂਦੀ ਆ। ਤੇ ਤੜਕਾ ਲਾਉਣ ਵਾਸਤੇ ਆਪਾਂ ਪਿਆਜ਼ ਲਏ ਆ ਦੋ ਵੱਡੇ ਪਿਆਜ਼ ਸੀਗੇ ਸਾਡੇ ਤੇ ਬਰੀਕ ਬਰੀਕ ਕੱਟ ਲਿਆ। ਤੇ ਟਮਾਟਰ ਲਏ ਆ ਦੋ ਵੱਡੇ ਟਮਾਟਰ ਲਏ, ਇਹਨਾਂ ਨੂੰ ਮਤਲਬ ਛੋਟਾ ਛੋਟਾ ਕੱਟ ਲਿਆ। ਆਹ ਆਪਾਂ ਅਦਰਕ ਲਿਆ ਵਾ, ਆਹ ਹਰੀਆਂ ਮਿਰਚਾਂ ਤੇ ਆਹ ਧਨੀਆ। ਤੇ ਬਾਕੀ ਆਪਾਂ ਮਿਰਚ ਮਸਾਲੇ ਪਾਵਾਂਗੇ। ਤੇ ਹੁਣ dal ਜਿਹੜੀ ਆ ਉਹ ਆਪਾਂ ਕੁੱਕਰ ਦੇ ਵਿੱਚ ਪਾਉਂਦੇ ਆ। ਕੁੱਕਰ ਦੇ ਵਿੱਚ ਆਪਾਂ dal ਪਾ ਦਿੰਨੇ ਆ, ਕਿਉਂਕਿ ਆਪਾਂ ਚੰਗੀ ਤਰ੍ਹਾਂ ਇਹਨੂੰ ਪਹਿਲਾਂ ਸਾਫ਼ ਕੀਤਾ dal ਨੂੰ, ਫੇਰ ਆਪਾਂ dal ਜਿਹੜੀ ਆ ਉਹ ਚੰਗੀ ਤਰ੍ਹਾਂ ਧੋਤੀ ਆ ਤੇ ਫੇਰ ਆਪਾਂ ਕੁੱਕਰ ਦੇ ਵਿੱਚ ਹੁਣ ਪਾਉਣ ਲੱਗੇ ਆ। ਤੇ ਹੁਣ ਵਿੱਚ ਆਪਾਂ ਸਾਡੀ ਇੱਕ ਕੌਲੀ ਵੱਡੀ ਜਿਹੜੀ ਆਹ ਜਿਹੜੀ ਕੌਲੀ ਹੈ dal ਦੀ, ਇਹ ਕੌਲਾ ਵਾ, ਇਹ dal ਦਾ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦਾਂਗੇ। 1.5 ਕੁ ਕੌਲਾ ਵਾ ਸਾਡਾ, ਇਹ ਪਾਣੀ ਪਾ ਦਾਂਗੇ ਆਪਾਂ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਆਹ ਜਿਹੜਾ ਅਦਰਕ ਜਿਹੜਾ ਆਪਾਂ ਗ੍ਰਾਈਂਡ ਕੀਤਾ ਸੀ, ਉਹ ਪਾ ਦਾਂਗੇ ਵਿੱਚ, ਕਿਉਂਕਿ ਕਈ ਬੱਚੇ ਜਿਹੜੇ ਉਹ ਨਹੀਂ ਖਾਂਦੇ ਅਦਰਕ, ਸਾਡਾ ਦੀਪਕ ਨਹੀਂ ਖਾਂਦਾ ਅਦਰਕ ਜਿਹੜਾ ਵਾ ਵਿੱਚ, ਤੇ ਤਾਂ ਗ੍ਰਾਈਂਡ ਕਰਕੇ ਪਾਈਦਾ। ਹਰੀਆਂ ਮਿਰਚਾਂ ਜਿਹੜੀਆਂ ਵਾ, ਇਹ ਵੀ ਆਪਾਂ ਤਿੰਨ ਜਿਹੜੀਆਂ ਹਰੀਆਂ ਮਿਰਚਾਂ ਲਈਆਂ ਤੇ ਇਹਨਾਂ ਨੂੰ ਗ੍ਰਾਈਂਡ ਕਰ ਲਿਆ, ਕਿਉਂਕਿ ਮਿਰਚ ਜਿਹੜੀ ਉਹ ਜ਼ਿਆਦਾ ਨਹੀਂ ਖਾਂਦੇ। ਤੇ ਹੁਣ ਆਪਾਂ ਇਹਦੇ ਵਿੱਚ ਇਹਦੇ 'ਚ ਪਾਵਾਂਗੇ ਨਮਕ, ਤੇ ਨਮਕ ਆਪਾਂ ਪਹਿਲਾਂ ਘੱਟ ਹੀ ਪਾਵਾਂਗੇ, ਬਾਅਦ 'ਚ ਤੜਕੇ 'ਚ ਪਾ ਦਾਂਗੇ। ਇੱਕ ਚਮਚਾ ਆਪਾਂ ਨਮਕ ਦਾ ਪਾਇਆ ਕਿਉਂਕਿ ਛੋਟਾ ਚਮਚਾ ਵਾ ਸਾਡਾ, ਤੇ ਇੱਕ ਹੀ ਚਮਚਾ ਆਪਾਂ ਪਾਵਾਂਗੇ ਆ ਵੇਖੋ ਹਲਦੀ, ਹਲਦੀ ਪਾ ਦਾਂਗੇ। ਤੇ ਹੁਣ ਆਪਾਂ ਇਹਨੂੰ ਕੁੱਕਰ ਨੂੰ ਕਰਦੇ ਹਾਂ ਬੰਦ, ਤੇ ਦਾਲ ਜਿਹੜੀ ਆ ਆਪਾਂ 6-7 ਵਿਸਲਾਂ ਦਵਾਵਾਂਗੇ ਤੇ ਸਾਡੀ ਦਾਲ ਜਿਹੜੀ ਆ ਤਿਆਰ ਹੋ ਜੂਗੀ। ਬਿੱਲੋ,
ਇੱਕ ਇੱਥੇ ਲੰਮੇ ਪਈ,
ਇਹ ਬਿੱਲੋ,
ਇੱਕ ਇੱਥੇ ਲੰਮੇ ਪਈ, ਇੱਕ
ਉਹ ਵੇਖੋ ਸੁੱਤੇ ਵੱਲ,
ਆ ਆ
ਸੁੱਤੇ ਵੱਲ ਵੇਖੋ ਤੁਸੀਂ, ਕਿੱਡੇ ਮਜ਼ੇ ਨਾਲ ਲੰਮੇ ਪਿਆ।
ਇਹ ਤਾਂ ਕੀ ਹਾਲ ਕਰਤਾ, ਸਾਰੀ ਸੀਟ ਹੀ ਥੱਲੇ ਪਾਤੀ ਹੈ। ਨਿਕਲਿਆ ਹੁੰਦਾ ਘੱਟੇ ਦੇ ਨਾਲ ਛੱਪੜ ਦੇ ਵਿੱਚ ਜਾ ਕੇ ਲੰਮੇ ਪਿਆ ਰਹਿੰਦਾ।
ਆਹ ਬਹੁਤ ਸਾਫ਼ ਰਹਿੰਦੀ। ਇੱਧਰ ਵੇਖ, ਆਹ ਕੀ ਬਣ ਗਈ ਮਗਰਮੱਛ ਜਿਹਾ। ਇੱਧਰ ਇਹ ਦੀਪਕ, ਦੀਪਕ ਆਹ ਵੇਖ ਮਗਰਮੱਛ ਕਿੱਦਾਂ ਬਣ ਕੇ ਪੈ ਗਈ।
ਸੀਟ ਦਾ ਵੀ ਹਾਲ ਕੀਤਾ। ਹਾਂ,
ਇਹ ਸਟਾਈਲ ਹੀ ਬੜੀ ਬਦਲਦੀ ਹੈ। ਤੇ ਹੁਣ ਇਹ ਕਿੱਦਾਂ
ਸਟਾਈਲ ਵੱਖੋ ਵੱਖ ਇਹਦੇ ਸਟਾਈਲ ਬੜੇ ਆ।
ਉਹ ਸਰਾਣੇ ਤੇ ਸਿਰ ਰੱਖ ਲਿਆ ਨਾ, ਨਿੱਘਾ ਕਰ ਲਿਆ ਮੂੰਹ ਆਪਣਾ।
ਇੱਕ ਸਟਾਈਲ ਹੋਰ ਮਾਰਦੀ ਹੁੰਦੀ, ਲੱਤਾਂ ਚਾਰੇ ਤਾਂ ਚੁੱਕ ਲੈਂਦੀਆਂ ਸਿੱਧੀਆਂ ਢੀਲਿਆਂ।
ਇੱਧਰ ਵੇਖੋ, ਐ ਕਿੱਡਾ ਸੋਹਣਾ ਪੋਜ ਬਣਾਇਆ ਇਹਨੇ, ਕੋਟੀ ਦੇ ਤੇ ਸਿਰ ਨੱਪਿਆ ਮੂੰਹ।
ਨਿੱਘ ਹੋਣ ਡਿਆ।
ਹਾਂ,
ਚੱਲ ਥੱਲੇ ਉਤਰ ਜਾਣ, ਸਾਰੀ ਸੀਟ ਹੀ ਖਰਾਬ ਕਰਤੀ ਇਹਨੇ।
ਹਾਂਜੀ,
ਚੱਲ ਉੱਡ ਜਾ ਹੁਣ। ਮਾੜਾ ਜਿਹਾ ਮੂੰਹ ਗਿਰੀ ਜਾਂਦਾ।
ਚੱਲ ਜਾਣ ਵਾਲੀ ਗੱਲ ਕਰ ਹੁਣ, ਤਾਰ ਥੱਲੇ ਨੂੰ।
ਚੱਲ ਉੱਠ, ਉੱਠ ਜਾ। ਚੱਲ ਫਿਰ ਨਾਲ ਦਾ ਮੇਰੇ ਪਾਸ ਬਾਹਰ
ਇੱਥੋਂ ਸਟਾਰਟ ਕੀਤਾ ਨੇ ਆਪੇ ਉਤਰ ਜਾਣਾ, ਤੇ ਉਹ ਫਿਰ ਲੀਰ ਮਾਰ ਲਵੀਂ ਬਾਅਦ ਚ। ਵੇਖ ਕਿੱਦਾਂ ਸਿਰ ਰੱਖਿਆ ਇਹਨੇ।
ਤੇ ਬਾਹਰ ਨਾ ਤੈਨੂੰ ਬਹੁ ਬਹੁ ਕਰਿਆ ਕਰ।
ਜਿਹੜੇ ਨਵੇਂ ਪਵਾਏ ਟਾਇਰਾਂ ਨੂੰ ਉਹ ਕਿਹੜੇ ਆ?
ਆਹ ਪਾ ਕੇ ਲਿਆਂਦੇ ਕੱਲ ਟਾਇਰਾਂ ਨੂੰ ਹੈਂ, ਚੱਕਿਆ ਨੀ।
ਇੱਕ ਡਿੱਗ ਹੀ ਪਿਆ ਰਾਜ।
ਤਿੰਨ ਪਾਏ, ਇੱਕ ਇੱਧਰ ਪਾਇਆ, ਇੱਕ ਆਹ ਪਾਇਆ, ਇੱਕ ਅੱਗੇ ਪਾਇਆ, ਅਗਲਾ ਡਿੱਗ। ਕੱਲ ਪਾਏ, ਕੱਲ ਹੀ ਮਹੂਰਤ ਹੋ ਗਿਆ, ਅਗਲਾ ਡਿੱਗ ਹੀ ਪਿਆ ਕਿਤੇ। ਨਟ ਵੈਲਡਿੰਗ ਕਰਾਏ ਨਾਲ। ਨਟ ਕਿਤੇ ਨੇ ਢਿੱਲਾ ਫਿੱਟ ਕਰਤਾ, ਕੱਸਿਆ ਨੀ ਪੂਰਾ, ਇੱਕ ਡਿੱਗ ਪਿਆ। ਚਲੋ ਪਿਛਲੇ ਤਾਂ ਬਚ ਗਏ, ਸੋਹਣਾ ਲੱਗਦਾ ਪਿਆ।
ਆਹ ਨਾ ਤੋੜ ਦੇ ਕਿਤੇ।
ਲੈ ਲੱਗਦਾ ਮੋਟਰਸਾਈਕਲ।
ਹੁਣ ਮੈਂ ਚੱਲਾਂ ਕੰਮ ਤੇ।
ਲਓ ਜੀ, ਗੈਸ ਕਰਤਾ ਆਪਾਂ ਬੰਦ ਤੇ ਹੁਣ ਵੇਖਦੇ ਹਾਂ ਕਿ dal ਸਾਡੀ ਬਣ ਗਈ ਹੋਣੀ ਆ। ਪੰਜ ਛੇ ਵਿਸਲਾਂ ਆ ਗਈਆਂ, ਜ਼ਿਆਦਾ ਹੀ ਆ ਗਈਆਂ ਪੰਜ ਛੇ ਤੋਂ। dal ਤੇ ਬਹੁਤ ਵਧੀਆ ਬਣੀ ਲੱਗਦੀ ਆ। ਲਓ ਜੀ, dal ਸਾਡੀ ਵੇਖੋ ਕਿੰਨੀ ਵਧੀਆ ਬਣੀ ਆ, ਚੈੱਕ ਕਰ ਸਕਦੇ ਜੇ। ਤੇ ਹੁਣ ਆਪਾਂ ਇਹਨਾਂ ਨੂੰ ਕੀ ਕਰਨਾ, ਕੜਛੀ ਦੇ ਨਾਲ ਆਪਾਂ ਇੰਝ ਕਰਕੇ ਘੋਲ ਦੇਣਾ ਵਾ। ਦੇਖੋ dal ਕਿੰਨੀ ਵਧੀਆ, ਬਿਲਕੁਲ ਵਧੀਆ ਬਣੀ ਆ, ਚੈੱਕ ਕਰ ਸਕਦੇ ਜੋ। ਹੁਣ ਆਪਾਂ ਉੱਤੇ ਰੱਖਾਂਗੇ ਕੜਾਹੀ। ਗੈਸ ਨੂੰ ਚਲਾ ਦਾਂਗੇ ਤੇ ਉੱਤੇ ਗੈਸ ਨੂੰ ਥੋੜ੍ਹਾ ਜਿਹਾ ਘੱਟ ਕਰ ਦਾਂਗੇ। ਉੱਤੇ ਰੱਖਾਂਗੇ ਕੜਾਹੀ। ਕੜਾਹੀ ਸਾਡੀ ਸੁੱਕੀ ਆ, ਵਿੱਚ ਤੇਲ ਪਾਉਂਦੇ ਆ ਇੱਕ ਕੜਛੀ। ਲਓ ਜੀ, ਤੇਲ ਆਪਾਂ ਪਾਤਾ। ਇਹ dal ਇੰਨੀ ਜ਼ਿਆਦਾ ਸਵਾਦ ਬਣਦੀ ਆ, ਮਾਹ ਛੋਲਿਆਂ ਦੀ dal, ਕਿ ਚੌਲਾਂ ਨਾਲ ਖਾਓ, ਤੰਦੂਰੀ ਰੋਟੀ ਨਾਲ ਖਾਓ, ਮੱਕੀ ਦੀ ਰੋਟੀ ਨਾਲ ਖਾਓ, ਬਹੁਤ ਟੇਸਟੀ ਲੱਗਦੀ ਆ। ਤੇ ਮਾਹ ਛੋਲਿਆਂ ਦੀ dal ਆ, ਵੈਸੇ ਤੇ ਹਰ ਘਰ ਵਿੱਚ ਬਣਦੀ ਆ, ਪਰ ਸਾਡੇ ਤਰੀਕੇ ਨਾਲ ਤੁਸੀਂ ਬਣਾ ਕੇ ਵੇਖਣਾ ਕਿ ਅਸੀਂ ਬਿਲਕੁਲ ਸੌਖੇ ਢੰਗ ਨਾਲ ਬਣਾਉਂਦੇ ਆ, ਜਿਸ ਤਰ੍ਹਾਂ ਘਰ ਵਿੱਚ ਆਮ dal ਬਣਾਈਦੀ ਆ। ਤੇ ਵੈਸੇ ਜਿਹੜਾ ਸਵਾਦ ਵਾ ਇਹਦਾ, ਇਹ ਲੰਗਰ ਦੀ dal ਵਰਗਾ ਹੋਊਗਾ ਤੇ ਬਹੁਤ ਵਧੀਆ dal ਬਣਦੀ ਆ। ਤੇ ਇਹਨੂੰ ਗੁਰਦੁਆਰੇ ਵਿੱਚ ਵੀ ਬਹੁਤ ਹੀ ਮਤਲਬ ਸ਼ਰਧਾ ਦੇ ਨਾਲ dal ਤਿਆਰ ਕੀਤੀ ਜਾਂਦੀ ਆ।
ਹੋ ਗਿਆ ਨਾ ਗਰਮ?
ਨਹੀਂ, ਅਜੇ ਕਿੱਥੇ। ਲਓ ਜੀ, ਤੇਲ ਸਾਡਾ ਬਿਲਕੁਲ ਗਰਮ ਹੋ ਗਿਆ ਵਾ ਤੇ ਜਦੋਂ ਤੇਲ ਚਿੱਟਾ ਚਿੱਟਾ ਹੋਣ ਲੱਗ ਪਵੇ ਤੇ ਸੇਕ ਮਾਰਨ ਡਿਆ ਪਵੇ ਤੇ ਇਹਦਾ ਮਤਲਬ ਕਿ ਤੇਲ ਸਾਡਾ ਬਿਲਕੁਲ ਗਰਮ ਆ। ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਜੀਰਾ ਪਾਵਾਂਗੇ। ਜੀਰਾ ਸਾਡਾ ਭੁੱਜ ਗਿਆ ਵਾ ਤੇ ਹੁਣ ਆਪਾਂ ਵਿੱਚ ਪਿਆਜ਼ ਪਾਵਾਂਗੇ। ਅਦਰਕ ਤੇ ਆਪਾਂ ਵਿੱਚ ਰਿੱਝਦੀ dal ਦੇ ਵਿੱਚ ਹੀ ਪਾਤਾ ਸੀ। ਜਦੋਂ ਆਪਾਂ dal ਪਾਉਣ ਲੱਗੀਦਾ ਤੇ ਵਿੱਚ ਅਦਰਕ ਪਾ ਲਈਏ ਤੇ ਬਹੁਤ ਵਧੀਆ dal ਜਿਹੜੀ ਆ ਘੁਲ ਕੇ ਵਿੱਚ ਹੀ ਹੋ ਜਾਂਦਾ ਤਿਆਰ। ਤੇ ਹੁਣ ਆਪਾਂ ਇਹਨੂੰ ਤੜਕੇ ਨੂੰ ਭੁੰਨਾਂਗੇ ਤੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਪਾ ਦਾਂਗੇ।
ਕਿਉਂਕਿ ਪਿਆਜ਼ ਜਿਹੜਾ ਵਾ ਉਹ ਨਰਮ ਹੋ ਜਾਂਦਾ ਵਾ, ਤੇ ਦੂਜਾ ਥੱਲੇ ਨਹੀਂ ਲੱਗਦਾ। ਜਿੰਨਾ ਚਿਰ ਸਾਡਾ ਤੜਕਾ ਭੁੱਜਣ ਡਿਆ ਵਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਕੀ ਕਹਿੰਦਾ ਹੁੰਦਾ? ਨਹੀਂ, ਨਹੀਂ।
ਸਬਸਕ੍ਰਾਈਬ।
ਲੈ।
ਸਬਸਕ੍ਰਾਈਬ।
ਜਾ ਜਾਣ ਕੇ ਕਰਨ ਡਿਆ। ਸਬਸਕ੍ਰਾਈਬਰ ਹੁੰਦਾ, ਸਬਸਕ੍ਰਾਈਬਰ। ਜਿੰਨਾ ਚਿਰ ਸਾਡਾ ਤੜਕਾ ਭੁੱਜਦਾ, ਚੈਨਲ ਨੂੰ ਕਰੋ ਸਬਸਕ੍ਰਾਈਬਰ ਤੇ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਨਾ ਨਾ ਭੁੱਲਿਆ ਕਰੋ।
ਸਬਸਕ੍ਰਾਈਬ।
ਕਮੈਂਟ ਕਰੋ ਤੇ ਸਾਨੂੰ ਦੱਸੋ ਕਿ ਸਾਡੇ ਬਲੌਗ ਤੇ ਸਾਡੇ recipe ਦੀ ਜਿਹੜੀਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਣ ਡਈਆਂ ਵਾ। ਤੇ ਵੀਡੀਓ ਨੂੰ ਪੂਰੀ ਵੇਖਿਆ ਕਰੋ, ਕਿਉਂਕਿ ਸਾਡੇ ਸਬਸਕ੍ਰਾਈਬਰ ਜਿਹੜੇ ਆ ਉਹ ਹੋ ਗਏ ਆ 500, ਕਿੰਨੇ ਹੋ ਗਏ ਦੀਪਕ?
500 ਤੇ 96।
97 ਹੋ ਗਏ। 96, 596 ਸਬਸਕ੍ਰਾਈਬਰ ਹੋ ਗਏ ਆ। ਇਹ ਸਬਸਕ੍ਰਾਈਬ ਕਹਿ ਦਈਦਾ ਨਾ, ਸਬਸਕ੍ਰਾਈਬਰ ਹੁੰਦਾ, ਸਬਸਕ੍ਰਾਈਬਰ। ਤੇ ਜਿਹੜੀ ਵੀ ਆਪਾਂ ਦਾਲ ਸਬਜ਼ੀ ਬਣਾਉਂਦੇ ਆ, ਇੱਕ ਤੁਹਾਨੂੰ ਦੱਸਦੇ ਗੱਲ ਹੈ ਕਿ ਜਿਹੜੀ ਵੀ ਆਪਾਂ ਦਾਲ ਸਬਜ਼ੀ ਬਣਾਉਂਦੇ ਆ, ਉਹ ਘਰ ਵਿੱਚ ਵਰਤੋਂ ਵਾਲੀ ਬਣਾਉਂਦੇ ਆ ਤੇ ਸਾਰਿਆਂ ਨੂੰ ਬਹੁਤ ਹੀ ਸਾਦੇ ਢੰਗ ਨਾਲ, ਜਿਸ ਤਰ੍ਹਾਂ ਆਮ ਘਰ ਦੇ ਵਿੱਚ ਚੀਜ਼ ਬਣਾਈ ਦੀ ਹੈ, ਇਸ ਤਰ੍ਹਾਂ ਤੁਹਾਨੂੰ ਦੱਸਦੇ ਆ ਤੇ ਬਹੁਤ ਹੀ ਸੌਖੇ ਢੰਗ ਨਾਲ ਬਣਾਉਂਦੇ ਆ। ਆਪਾਂ ਕੋਈ ਵੀ ਤੇਜ਼ ਮਸਾਲੇ ਨਹੀਂ ਵਰਤਦੇ, ਕੁਛ ਨਹੀਂ। ਇੰਨਾ ਦੱਸਣਾ ਕਿ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਆ ਕਿ ਨਹੀਂ। ਲਓ ਜੀ, ਪਿਆਜ਼ ਸਾਡੇ ਭੁੱਜ ਗਏ ਆ ਤੇ ਤੁਸੀਂ ਵੇਖ ਸਕਦੇ ਆਪਾਂ ਬਹੁਤਾ ਜ਼ਿਆਦਾ ਸਾੜਨੇ ਨਹੀਂ ਆ, ਹਲਕੇ ਬਰਾਊਨ ਜਿਹੇ ਕਰਨੇ ਆ ਤੇ ਪਿਆਜ਼ ਚੰਗੀ ਤਰ੍ਹਾਂ ਭੁੱਜ ਗਏ ਆ। ਤੇ ਇਸ ਤਰ੍ਹਾਂ ਦੇ ਪਿਆਜ਼ ਭੁੰਨਣੇ ਚਾਹੀਦੇ ਆ, ਬਹੁਤੇ ਵੀ ਕੱਚੇ ਕੱਚੇ ਰੱਖਿਆ ਨਾ। ਤੇ ਹੁਣ ਆਪਾਂ ਪਾਵਾਂਗੇ ਵਿੱਚ ਜਿਹੜੇ ਟਮਾਟਰ ਆਪਾਂ ਕੱਟੇ ਬਰੀਕ ਬਰੀਕ, ਉਹ ਪਾ ਦਾਂਗੇ। ਪਹਿਲਾਂ ਲੋਕੀ ਪਤਾ ਕੀ ਕਰਦੇ ਹੁੰਦੇ ਸੀ? ਘੜੋਲੀਆਂ ਹੁੰਦੀਆਂ ਸੀ ਮਿੱਟੀ ਦੀਆਂ ਤੇ ਉਹਦੇ ਵਿੱਚ ਮਤਲਬ ਦਾਲ ਗੋਹੇ ਪਾ ਦਿੰਦੇ ਹੁੰਦੇ ਸੀ। ਗੋਹੇ ਪਾ ਕੇ ਤੇ ਉਹਦੇ ਵਿੱਚ ਅੱਗ ਬਾਲ ਕੇ ਤੇ ਫਿਰ ਉਹਦੇ 'ਚ ਦਾਲ ਧਰ ਦਿੰਦੇ ਸੀ। ਮਿੱਟੀ ਦੀਆਂ ਤੌੜੀ ਦੇ ਵਿੱਚ, ਕੁੱਜੇ ਦੇ ਵਿੱਚ ਦਾਲ ਧਰਦੇ ਸੀ। ਤੇ ਜੇ ਚੁੱਲ੍ਹੇ ਤੇ ਵੀ ਧਰਨੀ ਤਾਂ ਉਹ ਖੁੱਲ੍ਹੀ ਧਰਦੇ ਸੀ ਪਤੀਲੇ ਦੇ ਵਿੱਚ। ਉਹ ਰਿੱਝ ਰਿੱਝ ਕੇ, ਰਿੱਝ ਰਿੱਝ ਕੇ ਦਾਲ ਜਿਹੜੀ ਬਹੁਤ ਹੀ ਟੇਸਟੀ ਬਣਦੀ ਸੀਗੀ। ਤੇ ਹੁਣ ਲੋਕ ਕੁੱਕਰ ਦੇ ਵਿੱਚ ਬਣਾਉਂਦੇ ਆ, ਉਹ ਫਟਾਫਟ ਦਾਲ ਬਣ ਜਾਂਦੀ ਆ। ਚਲੋ ਘੁਲ ਤੇ ਜਾਂਦੀ ਆ, ਪਰ ਜਿਹੜਾ ਸਵਾਦ ਕੁੱਜੇ ਦੀ ਦਾਲ ਵਾਲਾ ਨਾ, ਉਹ ਮੈਨੂੰ ਅਜੇ ਤੱਕ ਦਾਲ ਨਹੀਂ ਉਹਦੇ ਉੱਤੇ ਬਿਲਕੁਲ ਬਹੁਤ ਸੋਹਣਾ ਰਿੱਝ ਰਿੱਝ ਕੇ ਨਾ ਤੇ ਆ ਜਾਂਦਾ ਹੁੰਦਾ ਸੀ ਤੇ ਉਹ ਬੜੀ ਟੇਸਟੀ ਲੱਗਦੀ ਹੁੰਦੀ ਸੀ।
ਲੋ ਜੀ, ਤੜਕਾ ਭੁੱਜ ਗਿਆ।
ਤੇ ਹੁਣ ਆਪਾਂ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਧਨੀਆ ਪਾਊਡਰ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਦੇਗੀ ਮਿਰਚ ਤੇ ਥੋੜ੍ਹੀ ਹਲਦੀ ਤਾਂ ਆਪਾਂ ਉਹਦੇ ਵਿੱਚ ਹੀ ਪਾਤੀ ਸੀ, ਥੋੜ੍ਹੀ ਜਿਹੀ ਵਿੱਚ ਮਾਸਾ ਕੁ ਹੋਰ ਪਾਤੀ ਹੈ। ਤੇ ਵਿੱਚ ਆਪਾਂ ਜਿਹੜਾ ਧਨੀਆ ਕੱਟਿਆ ਸੀਗਾ, ਉਹ ਥੋੜ੍ਹਾ ਜਿਹਾ ਪਾ ਦਾਂਗੇ। ਤੜਕਾ ਵੇਖੋ ਸਾਡਾ ਕਿੱਡਾ ਵਧੀਆ ਬਣਿਆ ਵਾ। ਇਹਨੂੰ ਕੜਛੀ ਦੀ ਸਹਾਇਤਾ ਨਾਲ ਇਸ ਤਰ੍ਹਾਂ ਕਰ ਦੇਣਾ ਵਾ। ਜਿਹੜੇ ਟਮਾਟਰ ਵਾ ਬਿਲਕੁਲ ਚੰਗੀ ਤਰ੍ਹਾਂ ਮੈਸ਼ ਹੋ ਜਾਣ।
ਖੰਡ ਪਾਇਆ ਜੀ।
ਹੁਣ ਤੜਕਾ ਜਿਹੜਾ ਸਾਡਾ ਬਿਲਕੁਲ ਚੰਗੀ ਤਰ੍ਹਾਂ ਭੁੱਜ ਗਿਆ ਵਾ। ਇੱਧਰ ਆਪਾਂ ਬਣਾਈ ਚਾਹ, ਚਾਹ 'ਚ ਚੀਨੀ ਘੱਟ ਵਾ ਥੋੜ੍ਹੀ ਜਿਹੀ। ਲਓ ਜੀ, ਤੜਕਾ ਜਿਹੜਾ ਸਾਡਾ ਭੁੱਜ ਗਿਆ ਵਾ। ਇਸ ਤਰ੍ਹਾਂ ਦਾ ਤੜਕਾ ਭੁੰਨਣਾ ਚਾਹੀਦਾ ਕਿ ਜਦੋਂ ਤੇਲ ਛੱਡ ਦੇਵੇ ਤੜਕਾ। ਤੇ ਹਰੀ ਮਿਰਚ ਵੀ ਆਪਾਂ ਵਿੱਚ ਪਾਤੀ ਸੀ ਰਿੱਝਦੀ 'ਚ, ਤੇ ਉਹ ਦੂਜੀ ਵੀ। ਤੇ ਹੁਣ ਆਪਣੀ ਦਾਲ ਜਿਹੜੀ ਆ, ਦੇਖੋ ਜਿਹੜੀ ਦਾਲ ਸੀ ਉਹ ਆਪਾਂ ਪਾ ਦਾਂਗੇ ਵਿੱਚ। ਦਾਲ ਵੇਖੋ ਕਿੰਨੀ ਵਧੀਆ ਬਣੀ ਆ। ਤੇ ਇਹਨੂੰ ਆਪਾਂ ਹੁਣ ਮੈਸ਼ ਕਰ ਦਾਂਗੇ। ਦਾਲ ਵੇਖੋ ਕਿੰਨੀ ਸਵਾਦ ਹੋ ਗਈ, ਵੇਖਣ 'ਚ ਕਿੰਨੀ ਵਧੀਆ ਲੱਗਦੀ, ਸਵਾਦ ਕਿੰਨੀ ਹੋਊ। ਵੇਖੋ ਜੀ, 10 ਮਿੰਟ 'ਚ ਦਾਲ ਬਣ ਗਈ ਆ ਤੇ ਬਣੀ ਵੀ ਬਹੁਤ ਵਧੀਆ। ਇਹਨੂੰ ਕਹਿੰਦੇ ਲੰਗਰ ਵਾਲੀ ਦਾਲ, ਮਾਹ ਛੋਲਿਆਂ ਦੀ ਦਾਲ।
ਲੋ ਜੀ, ਦਾਲ ਤਿਆਰ ਹੋ ਗਈ ਆ। ਚੈੱਕ ਕਰਾਂ ਮਾੜੀ ਕੌਲੀ ਪਾ ਕੇ, ਕਿੱਦਾਂ ਦੀ ਬਣੀ।
ਇੱਕ ਸਵਾਦ ਹੋਣੀ ਆ।
ਠੀਕ ਹੈ।
ਬਹੁਤ ਵਧੀਆ।
ਬਹੁਤ ਵਧੀਆ ਬਣੀ, ਪਾਸ ਹੋ ਗਈ।
ਨੰਬਰ 1। ਚਲੋ ਜੀ, ਦਾਲ ਸਾਡੀ ਤਿਆਰ ਹੋ ਗਈ ਆ। ਤੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਦੀ ਘੰਟੀ ਦਬਾਓ ਤੇ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ ਪਿਆਰੇ ਪਿਆਰੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।